ਜਿਵੇਂ ਇੱਕ ਵਿਅਕਤੀ ਵੱਲੋਂ ਅਪਸ਼ਬਦ ਬੋਲੇ ਗਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ, ਆਪਣੇ ਮਹਾਰਾਜ ਨੂੰ ਅਪਸ਼ਬਦ ਬੋਲੇ ਗਏ ਨੇ, ਉਹਨਾਂ ਬਾਰੇ ਅੱਜ ਇਕੱਠ ਕੀਤਾ ਗਿਆ, ਵਿਚਾਰ ਕੀਤੀ ਕਿ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਕੱਠ ਕਰਨ ਦਾ ਕਾਰਨ ਇਹ ਹੈ ਜੋ ਕਿ ਪਿਛਲੇ ਦਿਨੀ ਇੱਕ ਗੱਬਰ ਨਾਂ ਦਾ ਆਦਮੀ ਸੀ, ਜੋ ਕਿ ਗੁਰੂ ਸਾਹਿਬਾਂ ਦੇ ਖਿਲਾਫ ਔਰ ਬਾਬਾ ਦੀਪ ਸਿੰਘ ਦੇ ਖਿਲਾਫ ਤੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੇ ਖਿਲਾਫ ਉਸਨੇ ਬਹੁਤ ਮਾੜੀ ਸ਼ਬਦਾਵਲੀ ਵਰਤੀ, ਜਿਹੜੀ ਕਿ ਅਸੀਂ ਬਿਆਨਾਂ 'ਚ ਬਿਆਨ ਨਹੀਂ ਕਰ ਸਕਦੇ। ਆਡੀਓ ਤੁਹਾਨੂੰ ਸਾਰਿਆਂ ਨੂੰ ਦਿੱਤੀ ਸੀ। ਫਿਰ ਅਸੀਂ ਪਤਾ ਕੀਤਾ, ਸਾਡੇ ਤੋਂ ਪਹਿਲਾਂ ਉਹਨੂੰ ਪੁਲਿਸ ਲੈ ਗਈ ਚੁੱਕ ਕੇ, ਪਰਚਾ ਦਰਜ ਕਰਕੇ ਪ੍ਰਸ਼ਾਸਨ ਨੂੰ ਜੇਲ੍ਹ ਭੇਜਤਾ ਹੈ। ਜੋ ਕਿ ਸਾਡੇ ਫਿਰੋਜ਼ਪੁਰ ਦੇ ਕਿਹੜੇ ਵਕੀਲ ਬਾਰ ਆ, ਉਹਨਾਂ ਸਾਰਿਆਂ ਦਾ ਉਹਦਾ ਬਾਈਕਾਟ ਕਰਤਾ ਵੀ ਅਸੀਂ ਉਸ ਬੰਦੇ ਦਾ ਕੇਸ ਨਹੀਂ ਲੜਾਂਗੇ, ਬਿਲਕੁਲ ਕੇਸ ਨਹੀਂ ਲੜਾਂਗੇ। ਉਹਨਾਂ ਦਾ ਧੰਨਵਾਦ ਕਰਦੇ ਹਾਂ ਆਪਦੇ ਚੈਨਲ ਰਾਹੀਂ। ਦੂਸਰੀ ਗੱਲ ਸੀ, ਇੱਥੇ ਸ਼ਹਿਰ ਦੇ ਐਮਸੀ ਸਾਹਿਬ, ਨੰਬਰਦਾਰ ਔਰ ਮੋਹਤਬਰ ਆਦਮੀਆਂ ਨੂੰ ਅੱਜ ਅਸੀਂ ਉਹਨਾਂ ਨੂੰ ਬੇਨਤੀ ਕਰਨ ਵਾਸਤੇ ਹੱਥ ਜੋੜ ਕੇ ਨਿਮਰਤਾ ਸਹਿਤ ਆਏ ਹਾਂ। ਸਾਰੇ ਫਿਰੋਜ਼ਪੁਰ ਦੇ ਕਿੰਨੇ ਵੀ ਐਮਸੀ ਨੇ ਜਾਂ ਕੋਈ ਪਿੰਡਾਂ ਦੇ ਨੰਬਰਦਾਰ ਕੋਈ ਵੀ ਹੋਵੇ, ਵੀ ਕਿ ਇਸ ਦੁਸ਼ਟ ਬੰਦੇ ਨੇ ਜਿਹਨੇ ਗੁਰੂ ਸਾਹਿਬਾਂ ਦੇ ਖਿਲਾਫ ਇੰਨੀ ਮਾੜੀ ਬਕਵਾਸ ਕੀਤੀ ਆ, ਤੇ ਕੋਈ ਸਾਡੇ ਸਮਾਜ ਦਾ ਐਮਸੀ ਉੱਠ ਕੇ ਜਾਂ ਮਹੱਲੇ ਦਾ ਜਾਂ ਕਿਸੇ ਦਾ ਜਾਂ ਕੋਈ ਪਿੰਡ ਦਾ ਨੰਬਰਦਾਰ ਹੀ ਉੱਠ ਕੇ ਜਾਂ ਕੋਈ ਹੋਰ ਬੰਦਾ ਆਪਦੀ ਵੋਟਾਂ ਦੀ ਖਾਤਰ ਉਹਦੀ ਪ੍ਰਾਪਰਟੀ ਲੈ ਕੇ ਤੇ ਉਹਦੀ ਜ਼ਮਾਨਤ ਕਰਾਉਣ ਦੀ ਕੋਸ਼ਿਸ਼ ਕਰੇ। ਪਰ ਅਸੀਂ ਅੱਜ ਸਾਰਿਆਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਗੁਰੂ ਨਾਨਕ ਸਾਹਿਬ ਦਾ ਵਾਸਤਾ ਪਾ ਕੇ ਸਾਰੇ ਸ਼ਹਿਰ ਨੂੰ, ਸਾਰੇ ਸਮਾਜ ਨੂੰ, ਸਾਰੇ ਸਮਾਜਾਂ ਨੂੰ ਬੇਨਤੀ ਕਰਨ ਵਾਸਤੇ ਮੈਂ ਆਇਆ ਕਿ ਸਾਰੇ ਵੀ ਉਹਦੇ ਨਾਲ ਕੋਈ ਬੰਦਾ ਰੋਟੀ ਬੇਟੀ ਸਾਂਝ, ਪਰਿਵਾਰਕ ਸਾਂਝ ਉਸ ਪਰਿਵਾਰ ਨਾਲ ਨਾ ਰੱਖੇ, ਵੀ ਜਿਹੜਾ ਵੀ ਬੰਦਾ ਉਹਦੇ ਨਾਲ ਪਰਿਵਾਰਕ ਸਾਂਝ ਰੱਖੇਗਾ ਜਾਂ ਰੋਟੀ ਬੇਟੀ ਸਾਂਝ ਰੱਖੇਗਾ। ਅਸੀਂ ਥੋੜੇ ਦਿਨ ਹੀ ਅਕਾਲ ਤਖਤ ਸਾਹਿਬ ਤੋਂ ਜਾ ਰਹੇ ਹਾਂ ਜਥੇਬੰਦੀ ਲੈ ਕੇ, ਵੀ ਇਸ ਬੰਦੇ ਨੇ ਇੰਨੀ ਬਕਵਾਸ ਕੀਤੀ, ਇਹਦਾ ਬਾਈਕਾਟ ਮੁਕੰਮਲ ਸਮਾਜ ਤੇ ਉਸ ਬੰਦੇ ਦਾ ਬਾਈਕਾਟ ਕੀਤਾ ਜਾਵੇ। ਤੇ ਜੇਕਰ ਫਿਰ ਵੀ ਸਾਡੇ ਇਸ ਬੇਨਤੀ ਨੂੰ ਨਾ ਹੱਥ ਜੋੜੇ, ਸਾਡੇ ਹੱਥਾਂ ਨੂੰ ਨਾ ਵੇਖਦਾ ਹੋਇਆ ਵੀ ਫਿਰ ਵੀ ਉਹਦੀ ਜ਼ਮਾਨਤ ਕਰਾਏਗਾ ਜਾਂ ਕੋਈ ਨੰਬਰਦਾਰ ਪਿੰਡ ਦਾ ਜਾਂ ਕੋਈ ਸਰਪੰਚ ਪਿੰਡ ਦਾ ਲਾ ਲਓ, ਕੋਈ ਵੀ ਲਾ ਲਓ, ਜ਼ਮਾਨਤ ਤਿੰਨ ਬੰਦੇ ਕਰਾ ਸਕਦੇ ਆ। ਸ਼ਨਾਖਤ ਇੱਕ ਨੰਬਰਦਾਰ ਨੂੰ ਪਾਵਰ ਆ, ਸਰਪੰਚ ਨੂੰ ਪਾਵਰ ਆ ਤੇ ਐਮਸੀ ਨੂੰ ਪਾਵਰ ਆ, ਤੇ ਦੂਜਾ ਕੋਈ ਬੰਦਾ ਕਿਸੇ ਦੀ ਜ਼ਮਾਨਤ ਨਹੀਂ ਕਰ ਸਕਦਾ। ਇਹ ਤਿੰਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਆ, ਖਾਸ ਕਰਕੇ ਨੰਬਰਦਾਰ, ਸਰਪੰਚ ਤੇ ਸ਼ਹਿਰ ਦੇ ਐਮਸੀ ਸਾਹਿਬ, ਵੀ ਉਸ ਬੰਦੇ ਨੂੰ ਕੋਈ ਵੀ ਮੂੰਹ ਨਾ ਲਾਵੇ ਭਾਈ, ਕੋਈ ਉਹਦਾ ਪਰਿਵਾਰ ਜਾਵੇ ਤੇ ਉਸ ਪਰਿਵਾਰ ਨਾਲ ਮੁਕੰਮਲ ਸਾਰਾ ਸ਼ਹਿਰ, ਸਾਰਾ ਸਮਾਜ ਉਹਦਾ ਬਾਈਕਾਟ ਕਰੋ। ਜਿਨਨੇ ਦੋ ਜਹਾਨ ਦੇ ਮਾਲਕ ਗੁਰੂ ਨਾਨਕ ਸਾਹਿਬ ਦੇ ਖਿਲਾਫ ਇੰਨੀ ਭੱਦੀ ਸ਼ਬਦਾਵਲੀ ਵਰਤੀ ਹੋਵੇ, ਜਿਨਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਰੇ ਮਨੁੱਖਤਾ ਨੂੰ ਆਜ਼ਾਦੀ ਦਿਵਾਉਣ ਲਈ ਆਪਣਾ ਸਰਬੰਸ ਵਾਰਿਆ ਹੋਵੇ, ਤੇ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ ਦੋ ਚਮਕੌਰ ਦੀ ਗੜੀ ਸ਼ਹੀਦ ਹੋਏ ਹੋਣ ਮੁਗਲਾਂ ਨਾਲ ਲੜਦੇ ਹੋਏ, ਤੇ ਦੋ ਆਪਣੇ ਸਰਹੰਦ ਦੇ ਨੀਹਾਂ ਚਿਣਾਏ ਗਏ, ਚੁਣੇ ਗਏ ਹੋਣ, ਉਹਨਾਂ ਦੇ ਖਿਲਾਫ ਬੋਲੇ, ਤੇ ਜਾਂ ਕਿਹੜਾ ਬਾਬਾ ਦੀਪ ਸਿੰਘ ਕੌਮ ਦਾ ਕੌਮੀ ਸ਼ਹੀਦ, ਜਿਨ੍ਹਾਂ ਨੇ ਸਿਰ ਤਲੀ ਰੱਖ ਕੇ ਲੜਿਆ ਹੋਵੇ, ਉਹਨਾਂ ਦੇ ਖਿਲਾਫ ਕੋਈ ਮਾੜੀ ਸ਼ਬਦਾਵਲੀ ਵਰਤੇ। ਜੇ ਸਾਨੂੰ ਮਿਲ ਜਾਂਦਾ ਤਾਂ ਉਦੋਂ ਉਹਦਾ ਹੋ ਜਾਣਾ ਸੀ, ਪਰ ਸਾਨੂੰ ਨਹੀਂ ਮਿਲਿਆ। ਉਹਦੀ ਕੋਈ ਸਵਾਸ ਵਧੇ ਸੀ, ਉਹ ਹੁਣ ਜੇਲ੍ਹ 'ਚ ਬੰਦ ਆ। ਤੇ ਇੰਨੀਆਂ ਕੋਈ ਬੇਨਤੀਆਂ ਮੇਰੀਆਂ ਸਾਰੀ ਕੌਮ ਨੇ, ਸਾਰੇ ਸਮਾਜ ਨੇ, ਸਾਰੇ ਕਿੰਨਾ ਇੱਥੇ ਐਮਸੀ ਸਾਹਿਬ ਪਹੁੰਚੇ ਨੇ, ਸਾਰੇ ਵੀਰ, ਇਹਨਾਂ ਦਾ ਮੈਂ ਦਿਲ ਦੀ ਗਹਿਰਾਈਆਂ ਚੋਂ ਧੰਨਵਾਦ ਕਰਦਾ ਹਾਂ ਜਿਹੜੇ ਪੰਥ ਲਈ, ਕੌਮ ਲਈ ਆਏ ਨੇ, ਜਾਂ ਹੋਰ ਕਿਹੜੇ ਸਮਾਜ ਦੇ ਆਏ ਵੀਰ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਤੇ ਗ੍ਰੰਥੀ ਰਾਗੀ ਪਾਠੀ ਸਭਾ ਦੇ ਸਾਰੇ ਵੀ ਆਏ ਆ, ਕਿਸਾਨ ਜਥੇਬੰਦੀਆਂ ਤੋਂ ਆਏ ਨੇ ਵੀਰ ਸਾਰੇ, ਤੇ ਸਾਰਿਆਂ ਦਾ ਧੰਨਵਾਦ ਆ। ਤੇ ਭਾਈ ਨਾਲ ਇਹ ਇਕੱਲਾ ਜਾਂ ਲਖਵੀਰ ਸਿੰਘ ਦਾ ਜਾਂ ਕੁਲਦੀਪ ਸਿੰਘ ਨੱਡੇ ਦਾ ਜਾਂ ਲਾਡੇ ਦਾ, ਇਹ ਸਾਰੀ ਕੌਮ ਦਾ ਹੀ ਮਸਲਾ ਹੈ, ਇੱਕ ਧਿਰ ਦਾ ਨਹੀਂ ਗਾ। ਸਾਰੇ ਹੀ ਨਾਲ ਰਲ ਕੇ ਭਾਈ ਸਾਥ ਦੇ ਕੇ ਉਸ ਦੁਸ਼ਟ ਦੀ ਆਪਾਂ ਭਾਈ ਜ਼ਮਾਨਤ ਨਹੀਂ ਹੋਣ ਦੇਣੀ। ਤੇ ਉਹਨੂੰ ਜੇਲ੍ਹ 'ਚ ਹੀ ਉਹ ਗਲ ਕੇ ਮਰੇ ਤੇ ਜੇ ਦੇਵੇ ਜ਼ਮਾਨਤ, ਤੇ ਆਪਾਂ ਉਹਦਾ ਡਟ ਕੇ ਭਾਈ ਵਿਰੋਧ ਕਰਨਾ। ਇੰਨੀਆਂ ਕੁ ਮੇਰੀਆਂ ਬੇਨਤੀਆਂ ਸਾਰੇ ਸਮਾਜ ਨੇ ਭਾਈ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਕਿਹੜੇ ਬਾਕੀ ਵੀਰਾਂ ਦੀ ਬੈਠ ਚੱਲੋ।
ਐਮਸੀ ਸਾਹਿਬ, ਜਿਸ ਤਰ੍ਹਾਂ ਵਕੀਲਾਂ ਨੇ ਬਾਈਕਾਟ ਕੀਤਾ ਹੈ ਇਸ ਵਿਅਕਤੀ ਦੀ ਕੇਸ ਲੜਨ ਤੋਂ, ਹੁਣ ਤੁਸੀਂ ਐਮਸੀ ਹੋ, ਸਾਰੇ ਐਮਸੀਆਂ ਵੱਲੋਂ ਤੁਹਾਡਾ ਕੀ ਮੈਸੇਜ?
ਮੈਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਅਸੀਂ ਜਥੇਬੰਦੀ ਨੂੰ ਵਿਸ਼ਵਾਸ ਦਿਵਾਉਣੇ ਆ ਵੀ ਸਾਡੇ 33 ਐਮਸੀਆਂ 'ਚ ਕੋਈ ਐਮਸੀ ਇਹਦੀ ਜ਼ਮਾਨਤ ਦੇਣ ਨਹੀਂ ਜਾਏਗਾ। ਅਸੀਂ ਇਹਦਾ ਬਿਲਕੁਲ ਬਾਈਕਾਟ ਕਰਾਂਗੇ ਤੇ ਅਗਾਂਹ ਤੋਂ ਵੀ ਜੇ ਕੋਈ ਇਹੋ ਜਿਹੀ ਘਟਨਾ ਕਰਦਾ ਹੈ ਤੇ ਬਿਲਕੁਲ ਸਾਡੀ ਆਸ ਨਾ ਕੋਈ ਰੱਖੇ, ਜਾਂ ਅਸੀਂ ਉਹਦੀ ਸਪੋਰਟ ਕਰਾਂਗੇ ਜਾਂ ਅਸੀਂ ਉਹਦੇ ਮਗਰ ਆਵਾਂਗੇ। ਇਹ ਜਥੇਬੰਦੀ ਦੇ ਨਾਲ ਆ। ਨਾਲ ਹੀ ਅਸੀਂ ਮਾਲਮ ਸਾਹਿਬ ਦਾ ਬਹੁਤ ਜ਼ਿਆਦਾ, ਲਾਡੇ ਵੀਰ ਦਾ ਧੰਨਵਾਦ ਕਰਦੇ ਹਾਂ ਵੀ ਜਦੋਂ ਵੀ ਸ਼ਹਿਰ ਦੇ ਵਿੱਚ ਕੋਈ ਮਾੜੀ ਇਹੋ ਜਿਹੀ ਘਟਨਾ, ਕੋਈ ਕਰਤੂਤ ਕਰਦਾ ਹੈ ਦੁਸ਼ਟ, ਇਹ ਸਭ ਨਾਲੋਂ ਪਹਿਲਾਂ ਅੱਗੇ ਹੋ ਕੇ ਫਿਰੋਜ਼ਪੁਰ ਦੇ ਨਾਲ ਖੜਦੇ ਨੇ ਔਰ ਅਗਾਂਹ ਵੀ ਇਹ ਖੜਦੇ ਰਹਿਣ। ਅਸੀਂ ਬਹੁਤ ਸੰਗਤ ਦਾ ਸਾਥ ਦਿੰਦੇ ਨੇ। ਇਸ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਦੇਖੋ ਜੀ, ਇੱਥੇ ਜਦੋਂ ਸਾਰੇ ਐਮਸੀ ਵੀਰ ਜਾਂ ਆਗੂ ਜਥੇਬੰਦੀਆਂ ਦੇ ਇੱਥੇ ਪਹੁੰਚੇ ਆ, ਮੈਂ ਜੱਸਾ ਸਿੰਘ ਮਾਛੀਵਾੜਾ, ਬਲਾਕ ਪ੍ਰਧਾਨ ਬੀਕੇਯੂ ਏਕਤਾ ਸਿੱਧੂਪੁਰ, ਲਾਡੀ ਜੀ ਨੂੰ ਸੁਨੇਹਾ ਭੇਜਿਆ ਸੀਗਾ ਜਿਹੜੀ ਕਿ ਬੇਅਦਬੀ ਦਾ ਮਾਮਲਾ ਜਿਹੜਾ ਸਾਹਮਣੇ ਆਇਆ। ਮੈਂ ਤੇ ਇਹੀ ਕਹਿਣਾ ਚਾਹੁੰਦਾ ਵੀ ਹਰੇਕ ਵਾਰ ਸਰਕਾਰ ਜਾਂ ਪ੍ਰਸ਼ਾਸਨ ਸਾਡਾ ਇਹੀ ਕਹਿ ਕੇ ਛੱਡ ਦਿੰਦਾ ਕਿ ਮੈਂਟਲੀ ਅਪਸੈਟ ਹੈ। ਵੀ ਇਹ ਸੋਚਣਾ ਚਾਹੀਦਾ ਕਿ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਜਿਹੜਾ ਮੈਂਟਲੀ ਅਪਸੈਟ ਹੈ ਉਹ ਗੁਰੂ ਗ੍ਰੰਥ ਸਾਹਿਬ ਤੇ ਕਿਉਂ ਮਤਲਬ ਕਿ ਭੱਦੀ ਸ਼ਬਦਾਵਲੀ ਬੋਲਦਾ ਹੈ ਜਾਂ ਉਹ ਗੁਰੂ ਸਾਹਿਬਾਨਾਂ ਬਾਰੇ ਭੱਦੀ ਸ਼ਬਦਾਵਲੀ ਬੋਲਦਾ ਹੈ। ਸਾਡੇ ਲਈ ਬਾਈਬਲ, ਗੀਤਾ, ਕੁਰਾਨ ਤੇ ਗੁਰੂ ਗ੍ਰੰਥ ਸਾਹਿਬ, ਕਿਸੇ ਦੀ ਵੀ ਕੋਈ ਬੇਅਦਬੀ ਕਰਦਾ ਸਾਡੇ ਲਈ ਓਨੀ ਦੁਖਦਾਈ ਖਬਰ ਹੈ ਜਿੰਨੀ ਕਿ ਗੁਰੂ ਗ੍ਰੰਥ ਸਾਹਿਬ ਦੇ ਲਈ। ਅਸੀਂ ਆਡੀਓ ਸੁਣੀ ਹੈ, ਆਡੀਓ ਸੁਣ ਕੇ ਜਿੱਦਾਂ ਬਾਬਾ ਜੀ ਹੋਰਾਂ ਨੇ ਕਿਹਾ ਵੀ ਸਾਡੇ ਬਰਦਾਸ਼ਤ ਤੋਂ ਕੰਮ ਬਾਹਰ ਸੀਗਾ, ਇਹ ਤੇ ਸ਼ੁਕਰ ਕਿ ਪ੍ਰਸ਼ਾਸਨ ਉਹਨੂੰ ਅਰੈਸਟ ਕਰ ਲਿਆ। ਪਰ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਤੁਹਾਡੇ ਚੈਨਲ ਦੇ ਥਰੂ ਕਿ ਪ੍ਰਸ਼ਾਸਨ ਕੋਈ ਢਿੱਲ ਨਾ ਵਰਤੇ। ਜੇਕਰ ਪ੍ਰਸ਼ਾਸਨ ਢਿੱਲ ਵਰਤਦਾ, ਕੋਈ ਕੁਤਾਹੀ ਕਰਦਾ, ਜੇ ਉਹਦੀ ਜਿਹੜਾ ਵੀ ਬੰਦਾ ਜ਼ਮਾਨਤ ਕਰਾਉਂਦਾ ਆ, ਤੇ ਅਸੀਂ ਇਹ ਚੈਨਲ ਦੇ ਥਰੂ ਕਹਿਣਾ ਚਾਹੁੰਦੇ ਹਾਂ, ਸਾਡੇ ਲਈ ਉਹ ਓਨਾ ਹੀ ਦੋਸ਼ੀ ਹੋਊਗਾ ਜਿਹੜਾ ਵੀ ਉਹ ਵੀਰ ਉਹਦੀ ਜ਼ਮਾਨਤ ਕਰਾਏਗਾ, ਜਿਹਨੇ ਬੇਅਦਬੀ ਕੀਤੀ ਹੈ, ਭੱਦੀ ਸ਼ਬਦਾਵਲੀ ਬੋਲੀ ਹੈ। ਤੇ ਮੈਂ ਜਿੰਨੇ ਵੀ ਇੱਥੇ ਵੀਰ ਪਹੁੰਚੇ ਆ, ਕਿਉਂਕਿ ਧੰਨਵਾਦ ਆਪਾਂ ਉਸ ਚੀਜ਼ ਦਾ ਕਰੀਦਾ ਹੈ ਕਿ ਜਿਹੜੇ ਆਪਾਂ ਆਪਦੇ ਲਈ ਇਕੱਠੇ ਹੋਏ ਹੋਈ, ਆਪਾਂ ਗੁਰੂ ਗ੍ਰੰਥ ਸਾਹਿਬ ਦੇ ਇਕੱਠੇ ਹੋਏ ਆ, ਚੌ ਧਰਮਾਂ ਦੇ ਸਾਂਝੇ ਜਿਹੜੇ ਗੁਰੂ ਆ ਉਹਦੇ ਲਈ ਇਕੱਠੇ ਹੋਏ ਆ। ਤੇ ਮੈਂ ਇਹੀ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਜਿਹੜਾ ਉਹਦੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।